ਫਿਰ ਬੀਜੇਪੀ ਨੂੰ ਸਮਰਥਨ ਦਿੱਤਾ।
ਦੇਖੋ, ਇੱਕ ਬੜੀਆਂ ਵੱਡੀਆਂ ਆਦਰਸ਼ਵਾਦੀ ਗੱਲਾਂ ਕਰਿਆ ਕਰਦੇ ਸੀ। ਪੰਜਾਬ ਦਾ ਪਾਣੀ ਲੁੱਟ ਲਿਆ Congress ਨੇ ਜੀ, ਪੰਜਾਬ ਤੇ ਹਮਲਾ ਕਰਤਾ ਜੀ Congress ਨੇ, Congress ਨੇ ਦਰਬਾਰ ਸਾਹਿਬ ਢਾਹ ਦਿੱਤਾ ਜੀ, ਚੁਰਾਸੀ ਦੇ ਵਿੱਚ ਸਾਡੇ ਦੰਗੇ ਕਰਾ ਦਿੱਤੇ ਜੀ, ਵੱਡੀਆਂ ਵੱਡੀਆਂ ਗੱਲਾਂ ਕਰਿਆ ਕਰਦੇ ਸੀ। ਹੁਣ ਜਿਹੜੀ ਨਾ ਬਿੱਲੀ ਥੈਲਿਓਂ ਬਾਹਰ ਆ ਗਈ, ਇਹ ਕਾਂਗਰਸੀ ਸੀ ਅਸਲ ਵਿੱਚ ਪਹਿਲਾਂ ਤੋਂ ਹੀ, ਦਿਖਾਵਾ ਇਹਨਾਂ ਦਾ ਮਖੌਟਾ ਹੋਰ ਸੀ, ਅੰਦਰੋਂ ਕਾਂਗਰਸੀ ਸੀ। ਇਹਨਾਂ ਨੇ Congress ਦੀ ਮਦਦ ਕੀਤੀ, ਬਿੱਟੂ ਦੀ ਮਦਦ ਕੀਤੀ ਦੋ ਵਾਰ। Lok Sabha Election ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੇ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ। ਫਿਰ ਇਹਨਾਂ ਨੇ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਵਿੱਚ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ। ਇਹ ਕਹਿਣ ਨੂੰ ਤੇ ਦਿਖਾਉਣ ਨੂੰ Congress ਵਿਰੋਧੀ ਸੀ, ਪਰ ਅੰਦਰੋਂ Congress ਨਾਲ ਰਲੇ ਹੋਏ ਸੀ। ਔਰ ਕਹਿਣ ਨੂੰ ਹੀ ਹੈ ਵੀ ਇਹ ਸਿੱਖ ਹਾਂ ਅਸੀਂ, ਕਹਿਣ ਨੂੰ ਸਿੱਖ ਨੇ, ਪਰ ਅੰਦਰੋਂ ਇਹ Congress ਦੇ ਭਗਤ ਸੀਗੇ ਔਰ Congress ਨੂੰ ਜਿਤਾਉਣ ਵਾਸਤੇ ਕੰਮ ਕਰਦੇ ਸੀ। ਅੱਜ Congress ਦੇ ਵਿੱਚ ਸਿੱਧੇ ਤੌਰ ਤੇ ਚਲੇ ਗਏ।
ਕੋਈ ਫਰਕ ਪਊਗਾ? ਦੂਜੇ ਵਾਰ ਆਏ ਸੀ, ਦੂਜੇ ਨੰਬਰ ਤੇ ਆਈ ਪਿਛਲੀ ਵਾਰੀ, ਕੋਈ ਫਰਕ ਲੱਗਦਾ ਵੀ ਲੁਧਿਆਣੇ ਤੇ ਅਸਰ?
ਲੋਕ ਲੋਕ ਭੁਲੇਖੇ ਵਿੱਚ ਸੀ, ਲੋਕਾਂ ਦਾ ਭੁਲੇਖਾ ਦੂਰ ਹੋ ਗਿਆ।
ਹੱਕ ਦੀ ਲੜਾਈ ਲੜਨੀ ਹੈ।
ਇੱਕ ਬੈਂਸ ਬੈਂਸ ਸ਼ਾਮਲ ਹੋ ਗਏ ਆ ਬ੍ਰਦਰ ਆਮ ਆਦਮੀ ਆਪਣਾ Congress ਪਾਰਟੀ ਚ।
ਕਹਿੰਦੇ ਹੁਣ Congress ਬ੍ਰਦਰ ਬਣ ਗਏ, ਕਹਿੰਦੇ ਸਾਡੀ ਜਿੱਤ ਪੱਕੀ ਹੈ।
ਦੇਖੋ, ਮਹੱਲਾ ਮਹੱਲੇ ਦੀ ਰਾਜਨੀਤੀ ਖਤਮ ਹੋ ਚੁੱਕੀ। ਕੁਲਵੰਤ ਸਿੱਧੂ ਨੇ ਤੇ ਸ਼ੀਨਾ ਮੈਡਮ ਨੇ ਪਹਿਲਾਂ ਹੀ ਖਤਮ ਕਰਤੀ ਸੀ। ਇਹ ਮਹੱਲੇ ਦੀ ਰਾਜਨੀਤੀ ਨਹੀਂ ਚੱਲਣੀ, ਇਹ ਦਿੱਲੀ ਦਾ ਕੰਮ ਆ। ਜਿਨ੍ਹਾਂ 'ਚ ਸ਼ਾਮਲ ਹੋਏ ਆ, ਉਹ ਦਸ ਸਾਲ ਪਹਿਲਾਂ ਉਹਨਾਂ ਦੇ ਉਸੇ ਪਾਰਟੀ ਦਾ ਇੱਕ ਕੈਂਡੀਡੇਟ ਉਹ ਲੁਧਿਆਣੇ ਦੀ ਆਵਾਜ਼ ਨਹੀਂ ਚੱਕ ਕੇ ਗਿਆ, ਇਹ ਕੀ ਕਰੂਗੇ ਹੁਣ? ਜਲੰਧਰ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਆ ਇੱਥੇ ਲੁਧਿਆਣੇ ਅੱਜ Congress 'ਚ ਸ਼ਾਮਲ ਹੋ ਗਏ। ਇਹ ਮਹੱਲੇ ਦੀਆਂ ਰਾਜਨੀਤੀਆਂ ਲੋਕ ਜਾਣਦੇ ਆ। ਇਹ ਦਿੱਲੀ ਦਾ, ਲੁਧਿਆਣੇ ਤੇ ਪੰਜਾਬ ਦੀ ਆਵਾਜ਼ ਆ। ਤੇਰਾਂ ਜ਼ੀਰੋ ਹੋਣ ਜਾ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੀ।
ਬਿੱਟੂ ਨੇ ਕਿਹਾ ਕਿ।